ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹਮਰੀ ਬਿਦਹੋਤੀ ਮੇਰੇ ਸਤਗੁਰਾ ਸਾਬੇ ਤੁਮਹਰ ਜਾਣੋ ਆਪੇ ਆਮਰੁੱਤੀ ਮਿਰਤੇ ਕੋਈ ਬਾਤ ਨਾ ਪੁੱਛਤਾ ਗੁਰ ਸਤਗੁਰ ਸੰਗ ਕੀਰੇ ਹਮ ਤਾਪੇ ਧਨ ਧਨ ਗੁਰ ਨਾਨਕ ਜਨ ਕੇ ਰਾਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ ਇਹ ਗੁਰੂ ਸਾਹਿਬ ਦੀ ਰਹਿਮਤ ਆ ਬਖਸ਼ਿਸ਼ ਆ ਮੈਂ ਪਿਛਲੇ 7 ਮਹੀਨੇ ਤੋਂ ਜਦੋਂ ਤੋਂ ਵਿਚਰ ਰਿਆਂ ਮੈਂ ਉਦੋਂ ਤੋਂ ਇੱਕ ਇਨਾਂ ਵਾਂ ਕਿ ਪੰਥ ਇੱਕ ਵਾ ਔਰ ਸਾਡੇ ਕੋਈ ਇਡੇ ਵਖਰੇਵੇਂ ਨਹੀਂ ਪਈ ਅਸੀਂ ਇਕੱਠੇ ਨਾ ਹੋ ਸਕੀਏ ਅੱਜ ਖਾਸ ਕਰਕੇ ਜਿਹੜੇ ਸਾਡੇ ਦਲਪੰਥਾ ਭਾਵੇਂ ਉਹ ਸ਼ਰੂਮਣੀ ਅ ਬੁੱਢਾ ਦਲ ਹੋਵੇ ਤੇ ਤਰਨਾ ਦਲ ਹੋਵੇ ਦਲਬਾਬਾ ਵਿਧੀ ਚੰਦ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਦੀ ਸੋਢੀ ਜਾਂ ਜਿੰਨੇ ਵੀ ਸਾਡੇ ਦਲਪੰਥਾ ਸੰਤ ਬਾਬਾ ਬਲਬੀਰ ਸਿੰਘ ਜੀ ਬਾਬਾ ਅਵਤਾਰ ਸਿੰਘ ਜੀ ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਛੋਟੀ ਬਾਬਾ ਕਾਲਾ ਸਿੰਘ ਜੀ ਅੱਜ ਇੱਥੇ ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਵਾ ਉਹ ਭਾਵੇਂ ਨਿਰਮਲੇ ਸੀ, ਭਾਵੇਂ ਉਦਾਸੀ ਆ, ਭਾਵੇਂ ਨਾਨਕ ਸਰੀਏ ਆ, ਭਾਵੇਂ ਕਾਰ ਸੇਵਾ ਵਾਲੇ ਆ, ਭਾਵੇਂ ਦਲਪੰਥਾ ਔਰ ਟਕਸਾਲ ਵੱਲੋਂ ਵੀ ਬਾਬਾ ਰਾਮ ਸਿੰਘ ਜੀ ਹੁਣੇ ਆਏ। ਤੋਂ ਅੱਜ ਸਾਰਾ ਹੀ ਜਿਹੜਾ ਟਕਸਾਲਾ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ। ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ। ਮੈਂ ਸਮਝਦਾ ਵਾਂ ਕਿ ਪੰਥ ਇੱਕ ਵਾ ਪੰਥ ਇੱਕ ਹੀ ਰਹੂਗਾ ਪੰਥ ਨੂੰ ਕੋਈ ਦੋਫਾੜ ਨਹੀਂ ਕਰ ਸਕਦਾ ਔਰ ਜੋ ਵੀ ਪੰਥ ਦੇ ਸਾਹਮਣੇ ਚੁਣੌਤੀਆਂ ਅੱਜ ਭਵਿੱਖ ਦੇ ਵਿੱਚ ਇਹਨਾਂ ਚੁਣੌਤੀਆਂ ਨੂੰ ਸਮੁੱਚੇ ਪੰਥ ਦਲ ਪੰਥਾਂ ਦੇ ਨਾਲ ਮਿਲ ਕੇ ਦੂਰ ਕਰਨ ਦੇ ਲਈ ਵੱਡੇ ਤੌਰ ਤੇ ਉਪਰਾਲੇ ਕੀਤੇ ਜਾਣਗੇ